ਹੈਲੋ, ਸਤਿ ਸ੍ਰੀ ਅਕਾਲ ਜੀ। Cute simmu and khush channel ਤੇ ਤੁਹਾਡਾ ਸਵਾਗਤ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਪਹਿਲਾਂ ਆਪਾਂ ਤੁਹਾਡੇ ਨਾਮ ਬੋਲ ਦਿੰਨੇ ਹਾਂ। ਹਾਂਜੀ, ਤੇ ਪਹਿਲਾ ਹੀ ਕਮੈਂਟ ਆਪਾਂ ਨੂੰ ਆਇਆ ਸਰਬਜੀਤ ਕੌਰ ਦਾ, ਤੇ ਇਹਨਾਂ ਨੇ ਆਪਾਂ ਨੂੰ ਪੁੱਛਿਆ ਹੈ ਕਿ ਬਾਥਰੂਮ ਬਹੁਤ ਘੱਟ ਆਉਂਦਾ ਹੈ। ਤੇ ਦੀਦੀ ਤੁਸੀਂ ਇੱਕ ਤਾਂ ਪਾਣੀ ਵੱਧ ਤੋਂ ਵੱਧ ਪੀਆ ਕਰੋ, ਪਾਣੀ ਵੱਧ ਤੋਂ ਵੱਧ ਪੀਓ। ਵੈਸੇ ਤਾਂ ਇਹਦਾ ਮੇਨ ਤਾਂ ਇਹੀ ਹੈ ਵੀ ਆਪਾਂ ਜਦੋਂ ਪਾਣੀ ਘੱਟ ਪੀਂਦੇ ਹਾਂ ਹਨਾ, ਉਦੋਂ ਵੀ ਆਪਾਂ ਨੂੰ ਹੁੰਦਾ ਹੈ। ਤੇ ਬਾਕੀ ਜੇ ਪਾਣੀ ਪੀ ਕੇ ਵੀ ਫਿਰ ਤੁਸੀਂ ਕਿਸੇ ਡਾਕਟਰ ਦੀ ਸਲਾਹ ਲਓ ਜ਼ਰੂਰ ਵੀ ਕੀ ਪ੍ਰੋਬਲਮ ਆ। ਤੇ ਪਹਿਲਾਂ ਤੁਸੀਂ ਪਾਣੀ, ਫੁੱਲ ਪਾਣੀ ਪੀ ਕੇ ਦੇਖੋ, ਜੇ ਫਿਰ ਵੀ ਤੁਹਾਨੂੰ ਕੋਈ ਪ੍ਰੋਬਲਮ ਲੱਗਦੀ ਹੈ ਫਿਰ ਤੁਸੀਂ ਕਿਸੇ ਡਾਕਟਰ ਦੀ ਸਲਾਹ ਜ਼ਰੂਰ ਲਿਓ। ਜਸ਼ਨ ਹਸਾਨ, ਬਹੁਤ ਬਹੁਤ ਧੰਨਵਾਦ ਜੀ। ਪਲਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਤੇ ਉਹਨਾਂ ਨੇ ਮਲਾਈ ਤੇ ਸ਼ਹਿਦ ਵਾਲਾ ਲਗਾਇਆ ਏ ਮਿਲਾ ਕੇ, ਤੇ ਕਹਿੰਦੇ ਆ ਵੀ ਬਹੁਤ ਜ਼ਿਆਦਾ ਫਰਕ ਆ। ਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤੀ ਰਾਣੀ, ਬਹੁਤ ਬਹੁਤ ਧੰਨਵਾਦ ਜੀ। ਪਬਜੀ ਬੈਨ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਤੇ ਹਾਂਜੀ, ਸੱਚੀ ਚਮਕਣ ਲੱਗ ਜਾਂਦਾ ਚਿਹਰਾ, ਬਹੁਤ ਵਧੀਆ ਰਿਜ਼ਲਟ ਆ। ਤੇ ਤੁਸੀਂ ਜ਼ਰੂਰ ਬਣਾ ਕੇ ਲਗਾ ਲਿਆ ਕਰੋ, ਕੋਈ ਔਖਾ ਕੰਮ ਨਹੀਂ। ਜਿਹੜਾ ਹੁਣ ਆਪਾਂ ਨੂੰ ਪਤਾ ਹੀ ਹੈ ਨਾ, ਵਿਆਹਾਂ ਸ਼ਾਦੀਆਂ ਦੇ ਸੀਜ਼ਨ ਸ਼ੁਰੂ ਹੋ ਗਏ ਆ ਤੇ ਸਾਰੀਆਂ ਭੈਣਾਂ ਨੂੰ ਹੁੰਦਾ ਵੀ ਅਸੀਂ ਸੋਹਣੇ ਲੱਗੀਏ, ਤੇ ਤੁਸੀਂ ਜ਼ਰੂਰ ਲਗਾ ਲਿਆ ਕਰੋ ਜੀ ਹੱਥਾਂ ਤੇ, ਪੈਰਾਂ ਤੇ, ਫੇਸ ਤੇ, ਤੇ ਤੁਹਾਡੀ ਸਕਿਨ ਬਹੁਤ ਵਧੀਆ ਰਹੂਗੀ। ਤੇ ਜ਼ਰੂਰ ਤੁਸੀਂ ਲਗਾ ਲਿਆ ਕਰੋ ਜੀ। ਤੇ ਕਮੈਂਟ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਜੀ ਕਿ ਚਲੋ ਤੁਸੀਂ ਆਪਣਾ ਹਨਾ ਕੀਮਤੀ ਟਾਈਮ ਕੱਢਦੇ ਹੋ ਕਮੈਂਟ ਕਰਨ ਵਾਸਤੇ, ਬਹੁਤ ਜ਼ਿਆਦਾ ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ। ਤੇ ਦੂਸਰਾ ਆਪਾਂ ਨੂੰ ਆਇਆ ਹੈ ਗੁਰਨੂਰ, ਬਹੁਤ ਬਹੁਤ ਧੰਨਵਾਦ ਜੀ। ਯੁਵਰਾਜ ਢਿੱਲੋਂ, ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਠੀਕ ਹੈ ਜੀ, ਆਪਾਂ ਨੂੰ ਜਿੰਨੇ ਕਮੈਂਟ ਆਏ ਆਪਾਂ ਤੁਹਾਡੇ ਨਾਮ ਬੋਲਤੇ ਆ। ਤੇ ਹੁਣ ਆਪਾਂ ਇੱਕ ਅੱਜ ਬਹੁਤ ਵਧੀਆ ਰੈਮੇਡੀ ਦੱਸ ਰਹੇ ਹਾਂ ਤੁਹਾਨੂੰ। ਜਿੱਦਾਂ ਕਿ ਹੁਣ ਆਪਾਂ ਨੂੰ ਹੋਇਆ ਪਿਆ ਹਨਾ, ਸਰਦੀ ਆ ਗਈ, ਆਪਣੀ ਸਕਿਨ ਰੁੱਖੀ ਸੁੱਖੀ ਜੀ, ਬੇਜਾਨ ਜੀ ਹੋ ਚੁੱਕੀ ਆ ਤੇ ਬਿਲਕੁਲ ਵੀ ਫੇਸ ਦੇ ਉੱਪਰ ਕੋਈ ਗਲੋ ਨਹੀਂ ਆ ਰਿਹਾ, ਇਦਾਂ ਨਾ ਬੁੱਸਿਆ ਜਿਹਾ ਚਿਹਰਾ ਜਿਵੇਂ ਆਪਾਂ ਕਹਿ ਦਿੰਨੇ ਰਹਿੰਦਾ ਏ। ਤੇ ਉਹਦੇ ਕਰਕੇ ਤੁਹਾਨੂੰ ਇੱਕ ਬਹੁਤ ਵਧੀਆ ਆਪਾਂ ਦੱਸਦੇ ਆ, ਬਿਲਕੁਲ ਹੀ ਸਿੰਪਲ ਤੇ ਸਸਤਾ ਜਿਹਾ ਕੰਮ ਆ, ਪਰ ਕਰਨਾ ਜ਼ਰੂਰ ਪੈਣਾ ਤੁਹਾਨੂੰ, ਫੇਰ ਹੀ ਰਿਜ਼ਲਟ ਮਿਲਣਾ ਏ। ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਇੱਕ ਹੀ ਚੀਜ਼ ਆ, ਕੋਈ ਜ਼ਿਆਦਾ ਚੀਜ਼ਾਂ ਨਹੀਂ, ਤੁਹਾਨੂੰ ਕਿਤੋਂ ਵੀ ਬਾਜ਼ਾਰ ਚੋਂ ਤੁਸੀਂ 10-20 ਰੁਪਏ ਦੀ ਤੁਹਾਨੂੰ ਮਿਲ ਜੂਗੀ। ਆ ਹੈਗੀ ਆਪਣੇ ਕੋਲੇ ਅਲਸੀ।
ਜਿਹਨੂੰ ਆਪਾਂ ਕਹਿੰਦੇ ਅਲਸੀ ਦੀਆਂ ਪਿੰਨੀਆਂ ਵੀ ਬਣਾਉਣੇ ਆਪਾਂ ਸਰਦੀਆਂ ਦੇ ਵਿੱਚ। ਹੁਣ ਆ ਸਰਦੀ ਸ਼ੁਰੂ ਹੋ ਗਈ, ਆਪਾਂ ਅਲਸੀ ਦੀਆਂ ਪਿੰਨੀਆਂ, ਇਹ ਆਪਣੇ ਵਾਲਾਂ ਵਾਸਤੇ, ਆਪਣੇ ਚਿਹਰੇ ਵਾਸਤੇ ਬਹੁਤ ਜ਼ਿਆਦਾ ਵਧੀਆ। ਆਪਾਂ ਵਾਲਾਂ ਵਾਸਤੇ ਵੀ ਤੁਹਾਨੂੰ ਦੱਸਾਂਗੇ ਕਿ ਵਾਲਾਂ ਦੇ ਵਾਸਤੇ ਕਿਸ ਤਰ੍ਹਾਂ ਤੁਸੀਂ ਇਸਤੇਮਾਲ ਕਰਨੀ ਆ ਤੇ ਚਿਹਰੇ ਵਾਸਤੇ ਕਿਸ ਤਰ੍ਹਾਂ ਕਰਨਾ। ਆ ਦੇਖੋ ਜੀ, ਆਪਾਂ ਇੱਕ ਚਮਚਾ ਹੀ ਪਾ ਲਿਆ ਅਲਸੀ ਦਾ ਤੇ ਆਪਾਂ ਤੁਹਾਨੂੰ ਦੱਸਦੇ ਆਂ, ਕਿਚਨ ਵਿੱਚ ਚੱਲਦੇ ਆਂ ਤੇ ਫਿਰ ਆਪਾਂ ਦੱਸਦੇ ਇਹਨੂੰ ਵੀ ਕੀ ਕਰਨਾ ਇਹਦਾ। ਇਹਨੂੰ ਆਪਾਂ ਪਹਿਲਾਂ ਤਾਂ ਵਾਸ਼ ਕਰਾਂਗੇ ਚੰਗੀ ਤਰ੍ਹਾਂ। ਇੱਕ ਚਮਚਾ ਆਪਾਂ ਪਾ ਲਿਆ ਤੇ ਆ ਦੇਖੋ ਜੀ, ਆਪਾਂ ਕਾਫੀ ਲੈ ਕੇ ਆਂਦੀ ਸੀਗੀ, ਆਪਾਂ ਯੂਜ਼ ਕਰ ਲਈ ਤੇ ਇੰਨੀ ਕੁ ਪਈ ਆ। ਕੋਈ ਜ਼ਿਆਦਾ ਮਹਿੰਗੀ ਨਹੀਂ ਆਉਂਦੀ, ਪਰ ਫਾਇਦਾ ਬਹੁਤ ਇਹਦਾ। ਇਹ ਜਿੱਦਾਂ ਕਿ ਆਪਾਂ ਪਿੰਨੀਆਂ ਬਣਾ ਕੇ ਖਾਵਾਂਗੇ, ਉਹ ਵੀ ਆਪਣੇ ਸਿਹਤ ਵਾਸਤੇ ਬਹੁਤ ਜ਼ਿਆਦਾ ਵਧੀਆ। ਮੈਂ ਪਿਛਲੇ ਸਾਲ ਬਹੁਤ ਖਾਧੀਆਂ ਪਿੰਨੀਆਂ ਇਹਦੀਆਂ, ਅਲਸੀ ਦੀਆਂ। ਤੇ ਤੁਸੀਂ ਪਿੰਨੀਆਂ ਵੀ ਬਣਾ ਕੇ ਖਾਇਓ, ਤੁਸੀਂ ਵਾਲਾਂ ਤੇ ਯੂਜ਼ ਕਰ ਸਕਦੇ ਹੋ, ਤੁਸੀਂ ਆਪਣੀ ਸਕਿਨ ਤੇ ਯੂਜ਼ ਕਰਿਓ, ਬੜਾ ਵਧੀਆ ਰਿਜ਼ਲਟ ਆ। ਤੇ ਚਲੋ ਆਪਾਂ ਦੱਸਦੇ ਹਾਂ ਤੁਹਾਨੂੰ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਤੇ ਹਾਂਜੀ, ਆਪਾਂ ਇਹਨੂੰ ਧੋ ਲਿਆ ਅਲਸੀ ਨੂੰ ਚੰਗੀ ਤਰ੍ਹਾਂ ਧੋ ਕੇ, ਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਕੁ ਗਲਾਸ, ਪੌਣਾ ਕੁ ਪਾਣੀ ਦਾ ਪਾ ਲਿਆ ਆਪਾਂ, ਤੇ ਆਪਾਂ ਇਹਦੇ ਵਿੱਚ ਇਹਨੂੰ ਪਾ ਦਿੰਨੇ ਹਾਂ। ਇਹ ਨਾ ਹੁੰਦੀ ਤਾਂ ਥੋੜੀ ਚਿਕਨੀ ਜਿਹੀ ਆ ਤੇ ਪਰ ਇਹਦੇ ਬਹੁਤ ਵਧੀਆ ਰਿਜ਼ਲਟ ਆ। ਕੇਰਾਂ ਤਾਂ ਆਪਾਂ ਨੂੰ ਐਂ ਲੱਗਦਾ ਕਿ ਔਖਾ ਜਿਹਾ ਕੰਮ ਆ ਇਹਦਾ, ਪਰ ਰਿਜ਼ਲਟ ਬਹੁਤ ਵਧੀਆ ਹੈ। ਤੇ ਆਪਾਂ ਇਹਨੂੰ ਗੈਸ ਤੇ ਰੱਖ ਦਿੱਤਾ ਹੈ। ਇਹ 4-5 ਮਿੰਟਾਂ ਦੇ ਵਿੱਚ ਨਾ ਬਣ ਕੇ ਤਿਆਰ ਹੋ ਜੂਗੀ, ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਹੈ। ਤੇ ਆਪਾਂ ਅੱਗੇ ਨਾਲ ਨਾਲ ਤੁਹਾਨੂੰ ਦੱਸੀ ਜਾਵਾਂਗੇ। ਤੇ ਇਹਨੂੰ ਆਪਾਂ ਧਰ ਦਿੱਤਾ। ਤੇ ਹਾਂਜੀ, ਆਪਾਂ ਇਹਨੂੰ ਦੇਖੋ ਜਿੱਦਾਂ ਉਬਾਲ ਲਿਆ, 5 ਕੁ ਮਿੰਟ ਹੀ ਆਪਾਂ ਉਬਾਲ ਲਿਆ ਇਹਨੂੰ। ਇਹ ਜੈਲ ਬਣ ਕੇ ਇਦਾਂ ਤਿਆਰ ਹੋ ਚੁੱਕੀ ਆ। ਦੇਖੋ, ਜ਼ਿਆਦਾ ਆਪਾਂ ਇਹਨੂੰ ਬਹੁਤ ਜ਼ਿਆਦਾ ਗਾੜ੍ਹਾ ਨਹੀਂ ਕਰਨਾ, ਕਿਉਂਕਿ ਨਾ ਫਿਰ ਇਹ ਛਾਨਣੀ ਵਗੈਰਾ ਔਖੀ ਹੋ ਜਾਂਦੀ। ਆਪਾਂ ਇਹਨੂੰ ਬੰਦ ਕਰ ਦਿੰਨੇ ਹਾਂ। ਛਾਨੀ ਨਹੀਂ ਜਾਂਦੀ ਐਸੀ ਇਹ, ਜੇ ਆਪਾਂ ਇਹਨੂੰ ਜ਼ਿਆਦਾ ਪਕਾ ਲਿਆ। ਬਹੁਤ ਜ਼ਿਆਦਾ ਥਿੱਕ ਨਹੀਂ ਕਰਨਾ ਆਪਾਂ ਇਹਨੂੰ।
ਤੇ ਹਾਂਜੀ, ਆਪਾਂ ਇਹਨੂੰ ਦੇਖੋ ਇਦਾਂ ਕਰਕੇ ਆਪਣਾ ਜੈਲ ਟਾਈਪ ਜੀ, ਪੂਰਾ ਨਹੀਂ ਆਪਾਂ ਇੱਕਦਮ ਇੱਕ ਜਿਹੜੀ ਥਿੱਕ ਵਾਲੀ ਹੁੰਦੀ ਜਿਹਨੂੰ ਜ਼ਿਆਦਾ ਪਕਾਈ ਜਾਵਾਂਗੇ ਬਿਲਕੁਲ ਥਿੱਕ ਹੋ ਜਾਊਗਾ, ਉਦਾਂ ਨਹੀਂ ਆਪਾਂ ਕਰਨਾ, ਥੋੜਾ ਜਿਹਾ ਇਹਨੂੰ ਪਤਲਾ ਰੱਖਣਾ। ਪਰ ਇਹ ਆ ਦੇਖੋ ਆਪਣੇ ਆਪ ਨਾ ਠੰਡਾ ਹੋਈ ਜਾਊਗਾ, ਗਾੜਾ ਹੋ ਜਾਊਗਾ, ਬਹੁਤ ਗਾੜਾ ਹੋ ਜਾਂਦਾ ਹੈ। ਤੇ ਆਪਾਂ ਇਦਾਂ ਹੀ ਰੱਖਣਾ, ਥੋੜਾ ਲਿਕਵਿਡ ਜਿਹਾ। ਹੁਣ ਆਪਾਂ ਇਹਨੂੰ ਕੀ ਕਰਨਾ ਹੈ, ਜਦੋਂ ਇਹ ਠੰਡਾ ਹੋ ਗਿਆ, ਆਪਣੇ ਕੋਲ ਹੈਗਾ ਬਦਾਮ ਰੋਗਨ ਹੈਗਾ। ਜੇ ਤੁਹਾਡੇ ਕੋਲ ਬਦਾਮ ਰੋਗਨ ਨਹੀਂ ਹੈਗਾ, ਤੁਸੀਂ ਇਹਦੇ ਵਿੱਚ ਕੋਕੋਨਟ ਦਾ ਤੇਲ ਇੱਕ ਚਮਚਾ ਭਰ ਕੇ ਪਾ ਲਿਓ। ਇੱਕ ਚਮਚਾ ਭਰ ਕੇ ਕੋਕੋਨਟ ਦਾ ਤੇਲ ਪਾ ਲਿਓ ਇਹਦੇ ਵਿੱਚ। ਤੇ ਇਹਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਕਿਸੇ ਮਤਲਬ ਭਰ ਕੇ ਰੱਖ ਲਿਓ ਇਹਨੂੰ, ਸਟੋਰ ਕਰਕੇ, ਖਰਾਬ ਨਹੀਂ ਹੋਊਗਾ, ਫਰਿੱਜ 'ਚ ਰੱਖ ਲਿਓ। ਤੇ ਇਹਨੂੰ ਕੀ ਕਰਨਾ ਆਪਾਂ, ਥੋੜਾ ਜਿਹਾ ਇਦਾਂ ਲਗਾਉਣਾ ਤੇ ਆਪਣੇ ਫੇਸ ਦੇ ਉੱਪਰ ਇਦਾਂ ਇਦਾਂ ਕਰਕੇ ਇਹਨੂੰ ਲਗਾ ਲੈਣਾ। ਦਿਨ ਵਿੱਚ ਦੀ ਤੁਸੀਂ 2-3 ਵਾਰ ਵੀ ਲਗਾ ਸਕਦੇ ਹੋ ਤੇ ਤੁਹਾਡੀ ਸਕਿਨ ਇੱਕਦਮ ਇਦਾਂ ਫਲੱਫੀ ਤੇ ਜਿਹੜੀਆਂ ਝੁਰੜੀਆਂ ਵਗੈਰਾ ਬਿਲਕੁਲ ਨਹੀਂ ਆਉਣਗੀਆਂ, ਇੱਕਦਮ ਵਧੀਆ ਹੋ ਜਾਊਗਾ। ਤੇ ਜਿਹੜੀ ਆਪਾਂ ਕਹਿੰਦੇ ਡਰਾਈਨੈਸ ਹੁੰਦੀ ਆਪਣੇ ਸਰਦੀਆਂ ਦੇ ਵਿੱਚ, ਹੁਣ ਡਰਾਈਨੈਸ ਬਹੁਤ ਜ਼ਿਆਦਾ ਆ ਰਹੀ ਆ, ਉਹ ਵੀ ਖਤਮ ਕਰੂਗੀ ਤੇ ਬਹੁਤ ਵਧੀਆ। ਬਸ ਥੋੜਾ ਜਿਹਾ ਇਹ ਹੈਗਾ ਕਿ ਆਪਾਂ ਨੂੰ ਹਨਾ ਟਾਈਮ ਲੱਗਦਾ ਇਹਨਾਂ ਚੀਜ਼ਾਂ ਤੇ, ਪਰ ਇਹ ਆ ਵੀ ਰਿਜ਼ਲਟ ਬਹੁਤ ਵਧੀਆ। ਜਿਹੜੀਆਂ ਭੈਣਾਂ ਚਾਹੁੰਦੀਆਂ ਵੀ ਅਸੀਂ ਵਧੀਆ ਸੋਹਣੀਆਂ ਲੱਗੀਏ ਤੇ ਉਹ ਤਾਂ ਜ਼ਰੂਰ ਕਰ ਲੈਣਗੀਆਂ। ਤੇ ਜਿਹੜੀਆਂ ਭੈਣਾਂ ਨੂੰ ਥੋੜਾ ਜਿਹਾ ਐਂ ਘਾਲੋਂ ਹੋ ਜਾਂਦੀ ਹੈ ਨਾ ਵੀ ਨਹੀਂ ਕਿੱਥੇ ਮੱਥਾ ਮਾਰਾਂਗੇ, ਫਿਰ ਉਹ ਤੁਸੀਂ ਆਪ ਦੇਖਿਓ। ਤੇ ਪਰ ਤੁਸੀਂ ਜੇ ਕਰਕੇ ਦੇਖ ਲਓਗੇ, ਬਹੁਤ ਹੀ ਵਧੀਆ ਰਿਜ਼ਲਟ ਹੈ ਇਹਦਾ। ਤੇ ਆਹ ਦੇਖੋ ਜਿਵੇਂ ਜਿਵੇਂ ਠੰਡਾ ਹੋਈ ਜਾਂਦਾ, ਥੋੜਾ ਥੋੜਾ ਥਿੱਕ ਹੋਈ ਜਾਂਦਾ ਤੇ ਇਹ ਜਿਹੜੀ ਆਪਣੀ ਮਤਲਬ ਇਹਦਾ ਜੈਲ ਬਣ ਕੇ ਤਿਆਰ ਹੋ ਜੂਗੀ। ਤੇ ਜਿਹੜੀ ਇਹਦੇ ਵਿੱਚੋਂ ਜੈਲ ਨਿਕਲਦੀ, ਆਪਾਂ ਨੂੰ ਪਤਾ ਹੀ ਅਲਸੀ ਦੀ ਜੈਲ ਜਿਹੜੀ ਹੁੰਦੀ ਉਹ ਬਹੁਤ ਜ਼ਿਆਦਾ ਵਧੀਆ ਸਕਿਨ ਵਾਸਤੇ, ਵਾਲਾਂ ਵਾਸਤੇ। ਤੇ ਤੁਸੀਂ ਇਦਾਂ ਕਰਕੇ ਆਪਣੇ ਵਾਲਾਂ ਤੇ ਵੀ ਲਗਾ ਸਕਦੇ ਹੋ। ਜਿਹੜਾ ਇਹ ਵਾਲਾ ਪਾਣੀ ਤੁਸੀਂ ਵੱਧ ਬਣਾ ਲਿਓ ਹਨਾ, ਵੀ ਕਿਉਂਕਿ ਆਪਾਂ ਫੇਸ ਵਾਸਤੇ ਬਣਾਇਆ, ਆਪਾਂ ਥੋੜਾ ਬਣਾਇਆ। ਜਦੋਂ ਆਪਾਂ ਵਾਲਾਂ ਵਾਸਤੇ ਬਣਾਉਣਾ, ਆਪਣੇ ਵਾਲਾਂ ਦਾ ਹਿਸਾਬ ਦੇ ਨਾਲ ਆਪਾਂ ਵੱਧ ਬਣਾ ਕੇ ਤੇ ਆਪਣੇ ਵਾਲਾਂ ਤੇ ਆਪਾਂ ਚੰਗੀ ਤਰ੍ਹਾਂ ਲਗਾ ਲੈਣਾ ਇਦਾਂ ਹੀ ਪਾਣੀ ਬਣਾ ਕੇ। ਤੇ ਫਿਰ ਤੁਸੀਂ 10-15 ਮਿੰਟ ਲਗਾ ਕੇ ਇਹਨੂੰ ਛੱਡ ਦਿਓ। ਫਿਰ ਤੁਸੀਂ ਇਹਨੂੰ ਆਪਣਾ ਕੋਈ ਵੀ ਸ਼ੈਂਪੂ ਕਰ ਲਿਓ, ਤੁਹਾਡੇ ਵਾਲ ਸਿਲਕੀ ਤੇ ਸਮੂਥ ਇੰਨੇ ਜ਼ਿਆਦਾ ਹੋ ਜਾਣਗੇ ਨਾ, ਜਿਵੇਂ ਹੁਣ ਸਰਦੀਆਂ ਦੇ ਵਿੱਚ ਵੀ ਆਪਾਂ ਨੂੰ ਲੱਗ ਰਿਹਾ ਕਿ ਰਫ ਜੇ ਹੋ ਰਹੇ ਆ ਵਾਲ ਆਪਣੇ, ਬਹੁਤ ਜ਼ਿਆਦਾ ਰਫ ਹੋ ਰਹੇ ਆ। ਤੇ ਜੇ ਤੁਸੀਂ ਇਹਦੇ ਵਿੱਚ ਥੋੜੇ ਜਿਹੇ ਚੌਲ ਮਿਲਾ ਕੇ ਤੇ ਉਹ ਤੁਸੀਂ ਕਰਦੇ ਹੋ ਤਾਂ ਫਿਰ ਉਦੋਂ ਵੀ ਵਧੀਆ ਦੋਨੋਂ ਚੀਜ਼ਾਂ, ਕਿਉਂਕਿ ਚੌਲ ਦੇ ਜਿਹੜੇ ਚੌਲਾਂ ਦਾ ਸਟਾਰਚ ਹੁੰਦਾ ਏ ਉਹ ਵੀ ਬਹੁਤ ਵਧੀਆ ਏ ਆਪਣੀ ਸਕਿਨ ਵਾਸਤੇ ਵੀ ਤੇ ਵਾਲਾਂ ਵਾਸਤੇ ਵੀ। ਦੋਨੋਂ ਚੀਜ਼ਾਂ ਜਦੋਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ, ਬਹੁਤ ਵਧੀਆ, ਉਹ ਵੀ ਮਿਲਾ ਕੇ ਤੁਸੀਂ ਲਗਾ ਸਕਦੇ ਹੋ। ਤੇ ਇਹ ਬਸ ਆਪਣਾ ਆਹੀ ਕਰਨਾ ਆਪਾਂ, ਜੇ ਤੁਹਾਡੇ ਕੋਲ ਬਦਾਮ ਰੋਗਨ ਹੈਗਾ ਤਾਂ ਉਹ ਪਾ ਲਿਓ, ਨਹੀਂ ਤੁਸੀਂ ਕੋਕੋਨਟ ਦਾ ਆਇਲ ਪਾ ਲਿਓ, ਠੀਕ ਹੈ। ਕੋਕੋਨਟ ਆਇਲ ਹਰ ਘਰੇ ਹੁੰਦਾ, ਆਪਾਂ ਨੂੰ ਪਤਾ ਹੀ ਆ, ਸਰਦੀਆਂ ਦੇ ਵਿੱਚ ਤਾਂ ਨਾਰਮਲੀ ਲੈ ਕੇ ਆਉਂਦਾ, ਹਰ ਕੋਈ ਰੱਖਦਾ ਹੀ ਆ। ਤੇ ਕੋਕੋਨਟ ਦਾ ਆਇਲ ਇੱਕ ਚਮਚਾ ਇਹਦੇ ਵਿੱਚ ਮਿਲਾ ਕੇ ਤੁਸੀਂ ਇਹਨੂੰ ਕਿਸੇ ਵੀ ਚੀਜ਼ ਦੇ ਵਿੱਚ ਪਾ ਕੇ ਢੱਕਣ ਬੰਦ ਕਰਕੇ ਰੱਖ ਸਕਦੇ ਹੋ।
ਫਿਰ ਤੁਸੀਂ ਜਦੋਂ ਵੀ ਮਤਲਬ ਠੰਡਾ ਹੋ ਜਾਵੇ, ਇਹ ਗਰਮ ਦੇ ਵਿੱਚ ਨਹੀਂ ਪਾਉਣਾ, ਠੀਕ ਹੈ ਨਾ? ਜਦੋਂ ਠੰਡਾ ਹੋ ਗਿਆ ਨਾ, ਬਾਹਲਾ ਗਰਮ ਗਰਮ ਦੇ ਵਿੱਚ ਨਹੀਂ ਪਾਉਣਾ। ਜਦੋਂ ਥੋੜਾ ਜਿਹਾ ਕੋਸਾ ਜਿਹਾ ਰਹਿ ਗਿਆ, ਉਸ ਟਾਈਮ ਆਪਾਂ ਇਹਦੇ ਵਿੱਚ ਆਇਲ ਮਿਕਸ ਕਰ ਦੇਣਾ ਹੈ, ਠੀਕ ਹੈ? ਤੇ ਇੰਨਾ ਵਧੀਆ ਰਿਜ਼ਲਟ ਆਊਗਾ, ਤੁਸੀਂ ਆਪਣੇ ਫੇਸ ਦੇ ਉੱਪਰ ਸਵੇਰ, ਸ਼ਾਮ, ਦੁਪਹਿਰੇ ਦੋ ਤਿੰਨ ਟਾਈਮ ਲਗਾ ਲਿਓ। ਜਿਵੇਂ ਭੈਣਾਂ ਕਹਿ ਰਹੀਆਂ ਕਿ ਮਲਾਈ ਤੇ ਸ਼ਹਿਦ ਵਾਲਾ ਜਿਹੜਾ ਨੁਸਖਾ ਹੈ ਬਹੁਤ ਜ਼ਬਰਦਸਤ ਆ, ਮੈਂ ਖੁਦ ਵੀ ਲਗਾਉਂਦੀ ਹਾਂ, ਮੈਨੂੰ ਵੀ ਐਂ ਲੱਗਦਾ ਕਿ ਮੈਂ ਲਗਾ ਕੇ ਤੇ ਮੈਂ ਪੁੱਛਦੀ ਹੁੰਨੀ ਆ ਘਰੇ ਬੱਚਿਆਂ ਨੂੰ, ਪੁੱਛਣ ਲੱਗੀ ਨੇ ਕਿਵੇਂ ਲੱਗ ਰਿਹਾ ਫੇਸ, ਕਹਿਣਗੇ ਇੱਕਦਮ ਚਮਕ ਰਿਹਾ, ਮਤਲਬ ਇੰਨਾ ਵਧੀਆ ਲੱਗਦਾ। ਤੇ ਤੁਸੀਂ ਇਹ ਵੀ ਜੇ ਲਗਾਉਂਦੇ ਹੋ, ਜਿਨ੍ਹਾਂ ਦੀ ਸਕਿਨ ਬਹੁਤ ਜ਼ਿਆਦਾ ਰੁੱਖੀ ਸੁੱਖੀ ਜੀ, ਡਰਾਈ ਜੀ ਰਹਿੰਦੀ ਆ, ਐ ਮੁਰਝਾਈ ਜੀ, ਜਿਵੇਂ ਆਪਾਂ ਕਹਿੰਦੇ ਕੋਈ ਗਲੋ ਨਹੀਂਗਾ, ਕੁਝ ਲੱਗਦਾ ਹੀ ਨਹੀਂ ਫੇਸ ਤੇ, ਡਲਨੈਸ ਆ ਰਹੀ ਆ ਬਹੁਤ ਜ਼ਿਆਦਾ, ਉਹ ਭੈਣਾਂ ਜ਼ਰੂਰ ਇਹ ਕਰਨ। ਦੋ ਤੋਂ ਤਿੰਨ ਵਾਰ ਦਿਨ ਵਿੱਚ ਦੀ ਤੁਸੀਂ ਲਗਾ ਲਿਆ ਕਰੋ। ਥੋੜਾ ਜਿਹਾ ਹੱਥ ਤੇ ਪਾਓ ਇਹਨੂੰ ਤੇ ਮਸਲੋ, ਲਗਾ ਲਓ। ਕੁਝ ਕੰਮ ਨਹੀਂ, ਇੱਕ ਦਿਨ ਬਣਾ ਕੇ ਇਹਨੂੰ 3-4 ਦਿਨਾਂ, ਹਫਤੇ ਵਾਸਤੇ ਵੀ ਤੁਸੀਂ ਰੱਖ ਸਕਦੇ ਹੋ, ਖਰਾਬ ਨਹੀਂ ਹੁੰਦਾ। ਫਰਿੱਜ ਵਿੱਚ ਰੱਖ ਲਿਓ ਇਹਨੂੰ ਤੇ ਵਧੀਆ ਕਰੀਮ ਟਾਈਪ ਬਣ ਕੇ ਤਿਆਰ ਹੋ ਜਾਊਗਾ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਪਲੀਜ਼ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਵੱਧ ਤੋਂ ਵੱਧ। ਆਪਾਂ ਤੁਹਾਡੇ ਵਾਸਤੇ ਹਨਾ ਨਵੀਆਂ ਨਵੀਆਂ ਚੀਜ਼ਾਂ ਆਪਾਂ ਤੁਹਾਨੂੰ ਦੱਸਦੇ ਆਂ ਕਿ ਤੁਸੀਂ ਇਹ ਕਰ ਲਓ, ਤੁਸੀਂ ਵਧੀਆ ਸੋਹਣੇ ਲੱਗੋਗੇ, ਤੁਸੀਂ ਆਹ ਲਗਾ ਲਓ ਜੀ, ਤੁਸੀਂ ਆਹ ਲਗਾ ਲਓ ਜੀ। ਤੇ ਪਲੀਜ਼ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਵੱਧ ਤੋਂ ਵੱਧ ਤੇ ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ।